ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਸ ਤਰ੍ਹਾਂ ਕਟਾਵਾਂ ਵਾਲੀ ਪਲਾਜੋ ਦੀ ਮੋਹਰੀ ਬਣਾ ਸਕਦੇ ਹਾਂ। ਇਹ ਆਪਾਂ ਕਟਾਵਾਂ ਵਾਲੀ ਬੋਕਰਮ ਕੱਪੜੇ ਉੱਪਰ ਪੇਸਟਿੰਗ ਕਰੀ ਹੋਈ ਹੈ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਪਲਾਜੋ ਲੈ ਕੇ ਉਹਦੇ ਉੱਪਰ ਇਸ ਤਰ੍ਹਾਂ ਲਗਾ ਲੈਣਾ ਹੈ। ਹੁਣ ਇਹਦੇ ਆਪਾਂ ਇੱਥੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਕਟਾਵਾਂ ਵਾਲੀ ਥਾਂ ਇੱਥੇ ਸਾਈਡਾਂ 'ਤੇ ਕੱਟ ਲਾ ਲੈਣੇ ਆ। ਇਸ ਤਰ੍ਹਾਂ ਹੁਣ ਇਹਨੂੰ ਆਪਾਂ ਸਿੱਧਾ ਕਰਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਸਿੱਧਾ ਕਰ ਲਿਆ। ਇਹ ਛੋਟੇ ਛੋਟੇ ਇਸ ਤਰ੍ਹਾਂ ਕਟਾਂ ਬਣ ਗਏ ਹੈ। ਹੁਣ ਆਪਾਂ ਇਹਦੇ ਉੱਪਰ ਲੈਸ ਲਗਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਉੱਪਰ ਲੈਸ ਵੀ ਲਗਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਹੁਣ ਇਹਦੇ ਉੱਪਰ ਲੈਸ ਲਗਾਵਾਂਗੇ।
ਇਹ ਦੇਖੋ, ਇਹ ਆਪਣੇ ਕਟਾਵਾਂ ਵਾਲੇ ਪਲਾਜੋ ਦੀ ਮੋਹਰੀ ਬਣ ਕੇ ਤਿਆਰ ਹੈ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।